ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਅੱਜ ਦਾ ਵਲੌਗ ਸ਼ੁਰੂ ਕਰਨ। ਜਿੱਦਾਂ ਕਿ ਤੁਹਾਨੂੰ ਪਤਾ ਹੈ ਜੀ, Goa to Patna ਜਾ ਰਹੇ ਜੀ। ਇਸ ਟਾਈਮ ਪਹੁੰਚ ਗਏ ਜੀ ਅਸੀਂ ਹਨੂਮਾਨਾ ਤੇ ਤੁਹਾਨੂੰ ਦਿਖਾਉਂਦੇ ਆ ਜੀ ਨੀਚੇ ਬਾਹਰ ਦਾ ਵਿਊ। ਆਹ ਦੇਖੋ ਜੀ, ਪੂਰਾ ਇਹ ਹਨੂਮਾਨਾ ਪੈਂਦਾ ਜੀ, ਇਹ ਐਮਪੀ ਦੇ ਬਾਰਡਰ ਦੇ ਕੋਲ, ਤੇ ਉਰੇ ਤੇ ਯੂਪੀ ਸਟਾਰਟ ਹੋ ਜਾਂਦਾ ਜੀ। ਤੇ ਅਸੀਂ ਉਹ ਸਾਹਮਣੇ ਇਹ ਸਾਰੀ ਪਹਾੜੀ ਉਤਰ ਕੇ ਜੀ ਉਹ ਸਾਹਮਣੇ ਥੱਲੇ ਜਾਣਾ ਜੀ। ਤੇ ਦੇਖ ਸਕਦੇ ਜੀ ਤੁਸੀਂ ਉਰੇ ਤੇ ਪੂਰਾ ਵਿਊ ਥੱਲੇ ਦਾ ਜੀ। ਤੇ ਥੱਲੇ ਜਾ ਕੇ ਪੈਂਦਾ ਹੈ ਜੀ ਇਹ ਮੰਡਗੰਜ, ਤੇ ਉੱਥੇ ਜਾ ਕੇ ਅਸੀਂ ਚਾਹ ਵਗੈਰਾ ਤੇ ਕੁਛ ਨਾਲ ਖਾਵਾਂਗੇ ਜੀ, ਕਿਉਂਕਿ ਪਿੱਛੇ ਤੇ ਦੋ ਡੇਢ ਸੌ ਕਿਲੋਮੀਟਰ ਹੋ ਗਿਆ ਜੀ ਚੱਲਦਾ, ਕੋਈ ਢਾਬਾ ਢੰਗ ਦਾ ਮਿਲਿਆ ਨਹੀਂ ਜੀ। ਲਓ ਜੀ, ਪਹੁੰਚ ਗਏ ਜੀ ਅਸੀਂ ਡਰਮੰਡ ਗੰਜ ਜੀ। ਤੇ ਉਰੇ ਚਾਹ ਚੂਹ ਪੀ ਕੇ ਤੇ ਦੇਖਦੇ ਜੀ ਖਾਣੇ ਨੂੰ ਕਿਆ। ਉਰੇ ਪੂਰੀ ਹੈ ਜੀ ਖਾਣੇ ਨੂੰ। ਕਾਫੀ ਟਾਈਮ ਹੋ ਗਿਆ ਜੀ, ਪੂਰੀ ਸ਼ਾਮ ਆਉਣੇ ਵਾਲੀ ਆ ਗਈ ਜੀ। ਤੇ ਪੂਰੀ ਖਾਈਏ, ਅੱਗੇ ਦੇਖੋਗੇ ਜੀ ਬਿਹਾਰ ਮਾ ਐਂਟਰ ਕਰਕੇ ਕੋਈ ਢਾਬਾ ਮਿਲੇਗਾ ਜੀ। ਆਹ ਦੇਖੋ ਜੀ ਪੂਰੀ, ਤੇ ਆਹ ਲਓ ਜੀ, ਆ ਗਈਆਂ ਜੀ ਆਪਣੀ ਪੂਰੀ। ਤੇ ਆਹ ਦੇਖੋ ਜੀ ਨਾਲ ਆਲੂ ਪਾਲਕ ਤੇ ਆਲੂ। ਲਓ ਜੀ, ਹੁਣ ਪਹੁੰਚ ਗਏ ਜੀ ਅਸੀਂ ਮਿਰਜ਼ਾਪੁਰ। ਤੇ ਅੱਗੇ ਸਾਡੇ ਗੱਡੀਆਂ ਜਾ ਰਹੀਆਂ ਤੀ ਜੀ ਦੋ, ਤੇ ਪਤਾ ਨਹੀਂ ਕਿਆ ਹੋਇਆ ਜੀ, ਆਊਟ ਆਫ ਕੰਟਰੋਲ ਹੋਈ ਇੱਕ ਭਾਜੀ, ਤੇ ਆਪਸ ਮਾ ਦੋਨੇ ਗੱਡੀਆਂ ਵੱਜ ਗਈਆਂ ਜੀ। ਕਾਫੀ ਬੜਾ ਹੋ ਗਿਆ ਜੀ ਐਕਸੀਡੈਂਟ, ਤੇ ਡਰਾਈਵਰ ਨੂੰ ਤਾਂ ਦੇ ਗਏ ਜੀ। ਤੁਹਾਨੂੰ ਦਿਖਾਉਂਦੇ ਬੈਕ ਕੈਮਰੇ ਨਾਲ ਜੀ।
गाड़ी जहाँ हिचा पहले यही गाड़ी जाएगा, ये फंसा हुआ है। हाँ, रोड भी ज्यादा आगे भी जाएगा।
।
ਆਹ ਲਓ ਜੀ, ਪਿੱਛੇ ਤੇ ਤੁਸੀਂ ਦੇਖ ਸਕਦੇ ਜੀ, ਪੂਰੀ ਗੱਡੀ ਪਿੱਛੇ ਡਾਲੇ ਵਿੱਚ ਘੁਸ ਗਈ ਸੀ ਜੀ ਆ ਕੇ ਡੰਪਰ। ਹੁਣ ਇਹਦੀ ਪਤਾ ਨਹੀਂ ਬ੍ਰੇਕ ਨਹੀਂ ਲੱਗੀ, ਕਿਆ ਹੋਇਆ ਜੀ ਪਤਾ ਨਹੀਂ। ਉਹ ਦੂਸਰੇ ਗੱਡੀ ਵਾਲੇ ਨੇ ਦੱਬਤੀ ਜੀ ਇਸ ਸਾਈਡ ਨੂੰ ਥੋੜ੍ਹੀ ਜਿਹੀ। ਡਰਾਈਵਰ ਨੂੰ ਤਾਂ ਕੱਢ ਤਾ ਜੀ ਜਦੀ ਜਲਦੀ ਜਲਦੀ ਤੇ ਉਹਨੂੰ ਭੇਜ ਤਾ ਜੀ, ਕਿਉਂਕਿ ਉਹ ਜ਼ਿਆਦਾ ਸੀਰੀਅਸ ਹੋ ਹੋ ਗਿਆ ਤਾ ਜੀ। ਅਤੇ ਐਂਬੂਲੈਂਸ ਮਾ ਭੇਜ ਤਾ ਜੀ, ਕਿਉਂਕਿ ਫਸ ਗਿਆ ਤਾ ਜੀ। ਉਹ ਵੀ ਬੜੀ ਮੁਸ਼ਕਲ 'ਤੇ ਕੱਢਿਆ ਜੀ ਗੈਬ ਕੈਬਨ ਤੋੜ ਕੇ ਜੀ ਇਹਨਾਂ ਨੇ।
ਲੋ ਜੀ, ਕੰਬਲ ਭੁੱਲ ਗਏ ਥੇ ਜੀ ਗੋਆ ਵਿੱਚ, ਤੇ ਅਸੀਂ ਸੋਚ ਰਹੇ ਹਾਂ ਜੀ ਕੰਬਲ ਲੈ ਆਈਏ ਜੀ। ਤੇ ਆ ਦੇਖੋ ਜੀ, ਉਰੇ ਬਾਜ਼ਾਰ ਹੈ ਜੀ, ਉਰੇ ਸ਼ਾਇਦ ਦੁਕਾਨ ਮਿਲੇ ਜਾਏਗੀ ਜੀ ਸਾਨੂੰ। ਲਓ ਜੀ, ਕੰਬਲ ਲੈਣ ਆ ਗਏ ਜੀ ਅਸੀਂ, ਤੇ ਰੋਡ ਪਰ ਟ੍ਰੈਫਿਕ ਬਹੁਤ ਹੈ ਜੀ, ਰੋਡ ਪਾਰ ਕਰਨਾ ਹੀ ਬੜਾ ਔਖਾ ਜੀ ਉਰੇ। ਲਓ ਜੀ, ਦੇਖੋ ਜੀ। ਲਓ ਜੀ, ਪਹੁੰਚ ਗਏ ਜੀ ਅਸੀਂ ਬਾਜ਼ਾਰ ਦੇ ਅੰਦਰ, ਤੇ ਦੇਖਦੇ ਹਾਂ ਜੀ ਕੰਬਲ ਵਾਲੀ ਦੁਕਾਨ ਕੋਈ ਉਰੇ। ਲਓ ਜੀ, ਕੰਬਲ ਵਾਲੀ ਦੁਕਾਨ ਮਿਲ ਗਈ ਤੀ ਜੀ, ਤੇ ਆ ਦੇਖੋ ਜੀ, ਲੈ ਲਿਆ ਜੀ ਕੰਬਲ ਅਸੀਂ। ਇਹ ਦੇਖੋ, ਕਾਫੀ ਕੰਬਲ ਪਏ ਤੇ ਜੀ ਬਾਹਰ, ਮਹਿੰਗੇ ਮਹਿੰਗੇ ਤੇ ਬੜੇ ਵੀ ਹੈ ਜੀ ਡਬਲ ਬੈੱਡ ਦੇ, ਪਰ ਸਾਨੂੰ ਸਿੰਗਲ ਬੈੱਡ ਦਾ ਹੀ ਚਾਹੀਦਾ ਥਾ ਜੀ, ਛੋਟੀ ਜਿਹੀ ਗੱਡੀ ਸਾਡੀ। ਲਓ ਜੀ, ਯੂਪੀ ਪਾਰ ਕਰਕੇ ਜੀ ਅਸੀਂ ਬਿਹਾਰ ਮੈਂ ਆ ਗਏ ਤੇ ਜੀ, ਤੇ ਬਾਰਡਰ ਤੇ ਅੱਗੇ ਪੈਂਦਾ ਜੀ ਲਾਡੀ ਗੁਰਦਾਸਪੁਰ ਪੰਜਾਬੀ ਢਾਬਾ ਜੀ। ਤੇ ਵੀਰ ਜੀ ਕਹਿ ਰਹੇ ਵੀ ਇੱਧਰ ਨੂੰ ਰਾਤ ਨੂੰ ਚੱਲਣੇ ਮਾ ਦਿੱਕਤ ਹੈ ਜੀ, ਕਿਉਂਕਿ ਜਿੱਧਰ ਦੇ ਅਸੀਂ ਜਾ ਇਹ ਸਿੱਧਾ ਰੋਡ ਜਾਣਾ ਤੇ ਅੱਗੇ ਇੱਥੇ ਟੁੱਟਿਆ ਹੋਇਆ, ਜਿੱਧਰ ਨੂੰ ਸਿੱਧਾ ਹਾਈਵੇ ਹੈ ਜੀ, ਇੱਧਰ ਨੂੰ ਕਹਿ ਰਹੇ ਵੀ ਕਿਆ ਨਾਮ ਪ੍ਰੋਬਲਮ ਆ ਸਕਦੀ ਜੀ। ਤੇ ਇਹ ਕਹਿ ਰਹੇ ਵੀ ਉਰੀ ਸੋ ਜਾਓ ਤੇ ਕਿਆ ਨਾਮ ਸਵੇਰੇ ਸਾਜਰੇ ਚਲੇ ਜਾਇਓ ਉੱਧਰ ਦੀ ਜੀ। ਤੇ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਜੀ, ਤੇ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ। ਤੇ ਅਗਲੇ ਬਲੌਗ ਮਿਲੂਗਾ ਤੁਹਾਨੂੰ ਜੀ ਕੱਲ੍ਹ ਨੂੰ ਜੀ। ਕੱਲ੍ਹ ਨੂੰ ਅਸੀਂ ਪਟਨਾ ਸਾਹਿਬ ਗੁਰਦੁਆਰੇ ਵਿੱਚ ਜਾਵਾਂਗੇ ਜੀ, ਖਾਲੀ ਖੁੱਲੀ ਕਰਕੇ, ਤੇ ਉੱਥੇ ਦਾ ਤੁਹਾਨੂੰ ਬਲੌਗ ਦਵਾਂਗੇ ਜੀ।